ਕਰਾਏ ਜਾ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਤਿ ਸੰਗਤ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜੋ ਉਪਦੇਸ਼, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਇਸੇ ਹੁਕਮ ਨੂੰ ਮੰਨਦਿਆਂ ਹੋਇਆਂ ਵਿਸ਼ੇਸ਼ 40 ਦਿਨਾਂ ਦਾ ਅੰਮ੍ਰਿਤ ਵੇਲੇ ਦਾ ਸਮਾਗਮ ਰੱਖਿਆ। 28 ਮਈ ਤੋਂ 6 ਜੁਲਾਈ ਤੱਕ ਰੋਜ਼ਾਨਾ ਅੰਮ੍ਰਿਤ ਵੇਲੇ 3 ਤੋਂ 5:30 ਵਜੇ ਤੱਕ ਗੁਰਦੁਆਰਾ ਬੀਬੀ ਕੌਲਾਂ ਜੀ, ਕੌਲਸਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਔਰ ਇਹ ਮਹਾਂਪੁਰਖਾਂ ਦੇ ਬਚਨ ਨੇ, ਕਹਿੰਦੇ ਤੁਸੀਂ ਅੰਮ੍ਰਿਤ ਵੇਲਾ ਸੰਭਾਲੋ, ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਤੁਹਾਨੂੰ ਸੰਭਾਲਣਗੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੰਗ ਦੇ ਮੈਦਾਨ ਦੇ ਵਿੱਚ ਸਰਸਾ ਨਦੀ ਦੇ ਕਿਨਾਰੇ ਪਰਿਵਾਰ ਵਿਛੋੜਾ ਵੀ ਹੋਇਆ, ਪਰ ਪਿਆਰਿਓ ਅੰਮ੍ਰਿਤ ਵੇਲੇ ਦਾ ਨੇਮ ਨਹੀਂ ਤੋੜਿਆ। ਆਓ ਭਾਗਾਂ ਵਾਲਿਓ, ਇਹ 40 ਦਿਨਾਂ ਦੇ ਲਈ ਰੋਜ਼ਾਨਾ ਜੋ 3 ਤੋਂ 5:30 ਵਜੇ ਤੱਕ ਰਲ ਮਿਲ ਕੇ ਅਸੀਂ ਅੰਮ੍ਰਿਤ ਵੇਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜੀਏ, ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਹੋਰ ਕਿਹੜੀ ਕਿਸਮਾਂ ਦਾ?
ਇੱਥੇ ਜੋ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਬਾਬਾ ਦੀਪ ਸਿੰਘ ਜੀ ਦਾ ਤਰਸ ਹੈ, ਸਾਡੇ ਮੁਰਸ਼ਿਦ ਮਹਾਂਪੁਰਖ ਭਾਈ ਸਾਹਿਬ ਜੀ ਭਾਈ ਗੁਰ ਇਕਬਾਲ ਸਿੰਘ ਦੀਆਂ ਅਸੀਸਾਂ ਨਾਲ ਜੋ ਰਾਮ ਤੀਰਥ ਰੋਡ ਤੇ ਜੋ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਚੱਲ ਰਿਹਾ, ਜਿਹਦੇ ਅਧੀਨ CBSE school ਹੈ ਦਾਤਾ ਬੰਦੀ ਛੋੜ ਪਬਲਿਕ ਸਕੂਲ, ਜਿਹਦੇ ਵਿੱਚ 1200 ਬੱਚੇ ਮਹਾਰਾਜ ਜੀ ਦੀ ਮਿਹਰ ਦੇ ਨਾਲ ਪੜ੍ਹ ਰਹੇ ਨੇ ਔਰ ਬਿਲਕੁਲ ਨਾਰਮਲ ਜਿਹੀਆਂ ਫੀਸਾਂ ਦੇ ਉੱਤੇ ਅਧਿਆਤਮਕ ਪੜ੍ਹਾਈ ਵੀ ਔਰ ਦੁਨਿਆਵੀ ਪੜ੍ਹਾਈ ਵੀ। ਇਸ ਤੋਂ ਇਲਾਵਾ ਗੁਰੂ ਬਾਬਾ ਨਾਨਕ ਜੀ ਦੀ ਰਸੋਈ ਚੱਲ ਰਹੀ ਹੈ, ਜਿਹਦੇ ਵਿੱਚ 2500 ਦੇ ਕਰੀਬ ਰੋਜ਼ਾਨਾ ਪ੍ਰੇਮੀ ਪ੍ਰਸ਼ਾਦਾ ਛਕਦੇ ਨੇ। ਬਾਬਾ ਦੀਪ ਸਿੰਘ ਜੀ ਫ੍ਰੀ ਟਿਫਨ ਸੇਵਾ, ਜਿਸ ਟਿਫਨ ਸੇਵਾ ਦੇ ਰਾਹੀਂ ਉਹ ਬਜ਼ੁਰਗ, ਜਿਨ੍ਹਾਂ ਬਜ਼ੁਰਗਾਂ ਨੂੰ ਬੱਚਿਆਂ ਨੇ ਘਰੋਂ ਕੱਢ ਦਿੱਤਾ, ਉਹਨਾਂ ਦੇ ਲਈ ਦੋ ਵੇਲੇ ਦਾ ਟਿਫਨ ਵਿੱਚ ਲੰਗਰ ਪੈਕ ਕਰਕੇ ਘਰੋਂ ਘਰੀ ਪਹੁੰਚਾਉਣ ਦੀ ਸੇਵਾ ਹੁੰਦੀ ਹੈ। ਗੁਰੂ ਬਾਬਾ ਨਾਨਕ ਜੀ ਦੀ ਚਲਦੀ ਫਿਰਦੀ ਰਸੋਈ, ਉਹ ਗੱਡੀ ਬਣਾਈ, ਉਹਦੇ ਰਾਹੀਂ ਵੱਖ-ਵੱਖ ਥਾਵਾਂ ਤੇ ਲੰਗਰ ਪ੍ਰਸ਼ਾਦ ਤਿਆਰ ਕਰਕੇ ਪਹੁੰਚਾਉਣ ਦੀ ਸੇਵਾ, ਵਿਧਵਾ ਬੀਬੀਆਂ ਨੂੰ ਰਾਸ਼ਨ ਦੇਣ ਦੀ ਸੇਵਾ। ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਜੀ ਗੁਰਮਤਿ ਗਿਆਨ ਸੰਗੀਤ ਅਕੈਡਮੀ, ਲੜਕਿਆਂ ਦਾ 3 ਸਾਲਾਂ ਦਾ ਜੋ ਗੁਰਮਤਿ ਦਾ ਕੋਰਸ ਹੈ, ਹੋਰ ਵੀ ਬੇਅੰਤ ਕਾਰਜ, ਨਵਾਂ ਦੀਵਾਨ ਹਾਲ ਬਣ ਰਿਹਾ ਜਿਹਦੇ ਵਿੱਚ ਘੱਟ ਤੋਂ ਘੱਟ 8 ਤੋਂ 10 ਹਜ਼ਾਰ ਸੰਗਤ ਬੈਠ ਸਕੇ, ਵੱਡਾ ਦੀਵਾਨ ਹਾਲ, ਉਹਦੀ ਸੇਵਾ ਚੱਲ ਰਹੀ ਹੈ। ਬੇਅੰਤ ਸੇਵਾਵਾਂ ਗੁਰੂ ਜੀ ਦੀ ਕਿਰਪਾ ਨਾਲ ਚੱਲ ਰਹੀਆਂ ਨੇ। ਹਰ ਵੇਲੇ ਤੁਹਾਡੀਆਂ ਅਸੀਸਾਂ ਤੇ ਸਹਿਯੋਗ ਦੀ ਲੋੜ।
ਕੁਝ ਗ੍ਰੰਥੀ ਸਿੰਘ ਨੇ ਜਿਹੜੇ ਆਪਣੇ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਨੇ, ਪਰ ਪੈਸੇ ਨਾ ਹੋਣ ਕਰਕੇ ਰਹਿ ਜਾਂਦੇ ਨੇ, ਉਹਨਾਂ ਲਈ ਵੀ ਕੋਈ ਖਾਸ ਉਪਰਾਲਾ, ਕੋਈ ਸਿੱਖਿਆ ਰੱਖੀ ਹੈ?
ਅਸੀਂ ਇਸ ਜਗ੍ਹਾ ਦੇ ਉੱਤੇ ਜੋ ਦਾਤਾ ਬੰਦੀ ਛੋੜ ਪਬਲਿਕ ਸਕੂਲ ਚੱਲ ਰਿਹਾ, ਇਹਦੇ ਵਿੱਚ ਤਕਰੀਬਨ 250 ਦੇ ਕਰੀਬ ਸਾਡੇ ਕੋਲ ਬੱਚੇ ਇਹੋ ਜਿਹੇ ਨੇ ਜੋ ਵਿਧਵਾ ਬੀਬੀਆਂ ਦੇ ਬੱਚੇ ਵੀ ਨੇ, ਜਿਨ੍ਹਾਂ ਦੀਆਂ 3 ਬੇਟੀਆਂ, ਔਰ ਗ੍ਰੰਥੀ ਸਿੰਘਾਂ ਦੇ ਬੱਚੇ ਵੀ ਜਿਹੜੇ ਪੜ੍ਹਨਾ ਚਾਹੁੰਦੇ ਨੇ, ਔਰ ਉਹਨਾਂ ਨੂੰ ਅਸੀਂ ਫਿਰ ਨਰਸਰੀ ਤੋਂ 10ਵੀਂ ਤੱਕ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇੱਥੇ ਸਿੱਖਿਆ ਦੇ ਰਹੇ ਹਾਂ। 250 ਬੱਚੇ ਅਸੀਂ ਲੈ ਚੁੱਕੇ ਹਾਂ, ਹੁਣ ਨਵੇਂ ਬੱਚੇ ਅਸੀਂ ਨਹੀਂ ਲੈ ਰਹੇ। 250 ਬੱਚੇ ਜਦੋਂ 10ਵੀਂ ਕੰਪਲੀਟ ਕਰਕੇ ਜਾਣਗੇ, ਉਸ ਤੋਂ ਬਾਅਦ ਫਿਰ ਨਵੇਂ ਇਹ ਦਾਖਲੇ ਮਹਾਰਾਜ ਜੀ ਦੀ ਮਿਹਰ ਨਾਲ ਸ਼ੁਰੂ ਹੋਣਗੇ।
ਕੋਈ ਅਰਦਾਸ ਕਰਨੇ?
ਕਿਵੇਂ ਦੇਖਦੇ ਹੋ ਕਿ ਉਹ ਵੀ ਪ੍ਰਚਾਰਕ ਨੇ, ਉਹ ਵੀ ਵੱਡੇ ਵੱਡੇ ਪੱਧਰ ਪ੍ਰਚਾਰਕ।
ਇਹ ਖੁਦ ਬੜੇ ਵੱਡੇ ਪ੍ਰਚਾਰਕ ਨੇ, ਉਹ ਵੀ ਪ੍ਰਚਾਰਕ ਨੇ, ਕਿਵੇਂ ਦੇਖਦੇ?
ਉਹ ਮੇਰੇ ਬੜੇ ਪਿਆਰੇ ਮਿੱਤਰ ਸੀ ਵੀ, ਹੈਣ ਵੀ, ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜੋ ਉਹਨਾਂ ਨੇ ਆ ਕੇ ਅਕਾਲ ਤਖਤ ਸਾਹਿਬ ਦੇ ਦਰ ਦੇ ਉੱਤੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਆ ਕੇ ਜੋ ਮੁਆਫੀ ਵੀ ਮੰਗੀ ਹੈ ਔਰ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਜੋ ਉਹਨਾਂ ਨੂੰ ਫਿਰ ਮਾਫ ਵੀ ਕੀਤਾ ਗਿਆ ਸੰਗਤ ਦੀ ਹਜ਼ੂਰੀ ਵਿੱਚ, ਗੁਰੂ ਦੀ ਹਜ਼ੂਰੀ ਦੇ ਵਿੱਚ, ਔਰ ਉਹਨਾਂ ਨੂੰ ਪ੍ਰਚਾਰ ਦੀ ਫਿਰ ਖੁੱਲ੍ਹ ਵੀ ਦਿੱਤੀ ਗਈ। ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਇਹੋ ਜਿਹੇ ਪ੍ਰਚਾਰਕ ਸਗੋਂ ਹੋਰ ਵੱਧ ਚੜ੍ਹ ਕੇ ਅੱਗੇ ਆਉਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।